ਰੇ ਜਨ ਮਨ ਮਾਧੋ ਸਿਉ ਲਾਈਏ। ਚਤਰਾਈਆਂ ਨਾਲ ਪਰਮਾਤਮਾ ਨਹੀਂ ਮਿਲਦਾ, ਭੋਲੇ ਭਾ ਨਾਲ ਮਿਲਦਾ, ਚਲਾਕੀਆਂ ਨਾਲ ਨਹੀਂ ਮਿਲਦਾ। ਤੇ ਤੁਸੀਂ ਕਿਸ ਨੂੰ ਆਖੋਗੇ ਚਲਾਕ? ਜੋ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ, ਉਹਨੂੰ ਕਹਿੰਦੇ ਨੇ ਚਲਾਕ। ਭੋਲਾ ਕਿਸ ਨੂੰ ਕਹੋਗੇ? ਅੰਦਰੋਂ ਬਾਹਰੋਂ ਇੱਕ ਹੈ, ਅੰਦਰੋਂ ਬਾਹਰੋਂ ਇੱਕ ਹੈ। ਚਲਾਕ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਬਾਬਾ ਫਰੀਦ। ਜ਼ਬਾਨ ਤੇ ਕੁਛ ਹੋਰ ਹੈ, ਦਿਲ ਦੇ ਵਿੱਚ ਕੁਛ ਹੋਰ, ਚਲਾਕ ਹੈ। ਦੂਸਰਾ ਨੁਕਤਾ ਸੁਣਨਾ, ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ, ਕਿਉਂਕਿ ਚਲਾਕ ਹੈ, ਕਿਸੇ ਤੇ ਭਰੋਸਾ ਤੇ ਕਰਦਾ ਹੀ ਨਹੀਂ, ਠਗਾਏਗਾ ਕਿਸ ਤਰ੍ਹਾਂ? ਚਲਾਕ ਮਨੁੱਖ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲੇ ਅਕਸਰ ਠਗਾ ਜਾਂਦੇ ਨੇ, ਇਸ ਵਾਸਤੇ ਪੰਜਾਬ ਵਿੱਚ ਮੂੜ ਕਹਿ ਦਿੰਦੇ ਨਹੀਂ, ਕਿਉਂਕਿ ਭੋਲਾ ਮਨੁੱਖ ਭਰੋਸਾ ਕਰਦਾ ਹੈ, ਭਰੋਸਾ ਕਰਦਾ। ਸ਼ੇਖ ਸਾਦੀ ਨੇ ਇੱਕ ਲੰਬੀ ਚੌੜੀ ਕਹਾਣੀ ਲਿਖੀ ਹੈ ਵੀ ਇੱਕ ਫਰਿਆਦੀ ਨੇ ਮੁਨਸਫ ਦੀ ਕਚਹਿਰੀ 'ਚ ਫਰਿਆਦ ਕੀਤੀ ਵੀ ਫਲਾਣੇ ਮਨੁੱਖ ਤੇ ਮੈਂ ਭਰੋਸਾ ਕੀਤਾ ਹੈ, ਉਹਨੇ ਮੈਨੂੰ ਠੱਗ ਲਿਆ। ਇਕਾਗਰਤਾ ਬਖਸ਼ਣੀ, ਉਹਨੇ ਮੈਨੂੰ ਠੱਗ ਲਿਆ। ਮੁਨਸਫ ਨੇ ਉਸ ਨੂੰ ਤਲਬ ਕੀਤਾ ਹੈ, ਬੁਲਾਇਆ ਵੀ ਜਦ ਇਸ ਬੰਦੇ ਨੇ ਤੇਰੇ ਤੇ ਭਰੋਸਾ ਕੀਤਾ ਹੈ ਤੇ ਤੂੰ ਫਿਰ ਇਸ ਨੂੰ ਠੱਗ ਲਿਆ। ਉਹ ਠੱਗ ਕਹਿੰਦਾ, ਮੁਨਸਫ ਤੈਨੂੰ ਵੀ ਇਤਨੀ ਸਮਝ ਨਹੀਂ, ਜੇ ਮੈਨੂੰ ਮੇਰੇ ਤੇ ਭਰੋਸਾ ਨਾ ਕਰਦਾ ਤੇ ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਉਮੀਦ ਹੈ ਗੱਲ ਪਕੜਦੇ ਚਾਹੀਏ। ਜੇ ਮੇਰੇ ਤੇ ਯਕੀਨ ਨਾ ਕਰਦਾ, ਮੇਰੇ ਤੇ ਭਰੋਸਾ ਨਾ ਕਰਦਾ, ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਭਰੋਸਾ ਕਰਕੇ ਮਨੁੱਖ ਠਗਾਂਦਾ ਹੈ। ਭਰੋਸਾ ਜੋ ਕਰਦਾ ਹੈ, ਕਰਦਾ ਹੀ ਹੈ। ਰੱਬੀ ਗੁਣਾਂ ਦੇ ਚ ਇੱਕ ਗੁਣ ਹੈ। ਅੱਜ ਬੰਦਿਆਂ ਤੇ ਭਰੋਸਾ ਨਹੀਂ, ਕੱਲ ਪਰਮਾਤਮਾ ਤੇ ਵੀ ਭਰੋਸਾ ਨਹੀਂ। ਅੱਜ ਪਰਿਵਾਰ ਤੇ ਭਰੋਸਾ ਨਹੀਂ, ਕੱਲ ਨਿਰੰਕਾਰ ਤੇ ਵੀ ਭਰੋਸਾ ਨਹੀਂ। ਅੱਜ ਭਰਾ ਤੇ ਭਰੋਸਾ ਨਹੀਂ, ਕੱਲ ਗੁਰੂ ਤੇ ਵੀ ਭਰੋਸਾ ਨਹੀਂ। ਭਰੋਸਾ ਇੱਕ ਬਹੁਤ ਵੱਡਾ ਗੁਣ ਹੈ। ਮੈਂ ਫਿਰ ਦੁਹਰਾਵਾਂ, ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਕਿਸੇ ਨੂੰ ਠੱਗਣ ਦੇ। ਹਜ਼ਾਰ ਦਫਾ ਠਗਾ ਕੇ ਇਤਨਾ ਮਨੁੱਖ ਦਾ ਨੁਕਸਾਨ ਨਹੀਂ ਆਉਂਦਾ ਅਧਿਆਤਮਕ, ਜਿਹੜਾ ਇੱਕ ਦਫਾ ਠੱਗ ਕੇ ਹੋ ਜਾਂਦਾ।
ਮਨੁੱਖ ਪਛੜ ਜਾਂਦਾ ਹੈ। ਚਤਰਾਈ ਨਾ ਚਤਰ ਭੁਜ ਪਾਈਏ। ਚਲਾਕ, ਚਲਾਕ ਕਿਸ ਨੂੰ ਆਖੋਗੇ? ਬਾਹਰੋਂ ਕੁਛ ਹੋਰ ਦਿਖਾਈ ਦੇ ਰਿਹਾ ਹੈ, ਅੰਦਰੋਂ ਕੁਛ ਹੋਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਮੈਂ ਤੈਨੂੰ ਮਨੁੱਖ ਨਹੀਂ ਮੰਨਦਾ, ਇਨਸਾਨ ਨਹੀਂ ਮੰਨਦਾ। ਕਿਉਂ? ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਤੇਰੀ ਜ਼ਬਾਨ ਤੇ ਕੁਛ ਹੋਰ ਹੈ, ਤੇਰੇ ਦਿਲ ਦੇ ਵਿੱਚ ਕੁਛ ਹੋਰ ਹੈ, ਮੈਂ ਤੈਨੂੰ ਮਨੁੱਖ ਹੀ ਨਹੀਂ ਮੰਨਦਾ। ਤੂੰ ਕਹਿੰਦਾ ਕੁਛ ਹੋਰ ਹੈ, ਹੈ ਕੁਛ ਹੋਰ। ਤੂੰ ਕਰਦਾ ਕੁਛ ਹੋਰ ਹੈ, ਸੋਚਦਾ ਕੁਛ ਹੋਰ ਹੈ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਗਰ ਸਦ ਕੁਰਾਨ ਬਖੁਰੀ ਕਸਮ, ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਕਿਉਂਕਿ ਕੁਰਾਨ ਦੀ ਕਸਮ ਚੁੱਕੀ ਸੀ ਵੀ ਬੈਠ ਕੇ ਸੁਲ੍ਹਾ ਸਫਾਈ ਕਰ ਲੈਂਦੇ ਹਾਂ। ਅਨੰਦਪੁਰ ਸਾਹਿਬ ਦੇ ਵਿੱਚ ਸਿੱਖਾਂ ਨੇ ਕਿਹਾ, ਮਹਾਰਾਜ ਫੌਜ ਦੇ ਸਿਪਾਹ ਸਲਾਰ ਨੇ ਕਸਮ ਚੁੱਕੀ ਹੈ, ਭਰੋਸਾ ਕਰ ਲਓ। ਲੇਕਿਨ ਵਾਕਈ ਇਸ ਭਰੋਸੇ 'ਚ ਕੀ ਹੋਇਆ? ਹਮਲਾਵਰ ਹੋ ਗਏ, ਉਹਨਾਂ ਨੇ ਹਮਲਾ ਕਰ ਦਿੱਤਾ। ਸਤਿਗੁਰ ਸਿੱਖਾਂ ਨੂੰ ਕਹਿੰਦੇ ਰਹੇ ਵੀ ਕਸਮ ਝੂਠੀ ਹੈ। ਜ਼ਫਰਨਾਮੇ ਦੇ ਬੋਲ ਨੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਅਗਰ ਸਦ ਕੁਰਾਨ ਬਖੁਰੀ ਕਸਮ, ਮਰਾ ਇਤਬਾਰ ਨ ਯਕ ਜ਼ਰਰਾ ਦਮ। ਤੂੰ ਇੱਕ ਨਹੀਂ ਸੌ ਕਸਮਾਂ ਕੁਰਾਨ ਦੀਆਂ ਖਾਵੇਂ, ਮੈਂ ਨਹੀਂ ਭਰੋਸਾ ਕਰ ਸਕਦਾ। ਤੂੰ ਚਲਾਕ ਮਨੁੱਖ ਹੈ, ਭੋਲਾ ਨਹੀਂ ਹੈ, ਚਲਾਕ ਹੈ। ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਜਿਸ ਦੀ ਜ਼ਬਾਨ ਕੁਛ ਹੋਰ ਹੈ, ਦਿਲ ਕੁਛ ਹੋਰ ਹੈ, ਚਲਾਕ ਹੈ। ਭੋਲਾ ਹੈ ਮਨੁੱਖ, ਜ਼ਬਾਨ ਤੇ ਦਿਲ ਇੱਕ ਹੈ। ਈਰਾਨ ਦੇ ਹੋਇਆ ਸੂਫੀ ਫਕੀਰ ਹਾਫਿਜ਼, ਇਹ ਕਹਿੰਦਾ ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਫਿਦਾ ਕੀਤੀਆਂ ਜਾ ਸਕਦੀਆਂ, ਕੁਰਬਾਨ ਕੀਤੀਆਂ ਜਾ ਸਕਦੀਆਂ ਜਿਹਦੀ ਜ਼ਬਾਨ ਤੇ ਦਿਲ ਇੱਕ ਹੈ, ਭੋਲਾ ਹੈ। ਉਹ ਇਤਨਾ ਮਹਾਨ ਹੈ। ਭੋਲੇ ਮਨੁੱਖ ਨੂੰ ਭਗਵਾਨ ਮਿਲਦਾ, ਚਲਾਕ ਨੂੰ ਨਹੀਂ ਮਿਲਦਾ। ਚਲਾਕ ਮਨੁੱਖ ਸੰਸਾਰ ਦੇ ਤਰੱਕੀ ਕਰ ਸਕਦਾ ਹੈ, ਨਿਰੰਕਾਰ ਦੀ ਦੁਨੀਆ 'ਚ ਪਛੜ ਜਾਏਗਾ, ਪਛੜ ਜਾਏਗਾ। ਚਤਰਾਈ ਨਾ ਚਤਰ ਭੁਜ ਪਾਈਏ। ਇਹ ਸਦੀ ਬੜੀ ਚਲਾਕ ਸਦੀ ਹੈ। ਜਿਹੜੀ ਪੜ੍ਹਾਈ ਲਿਖਾਈ ਇਹਦੇ 'ਚ ਧਰਮ ਤੇ ਹੈ ਨਹੀਂ, ਦੁਨਿਆਵੀ ਪੜ੍ਹਾਈ ਲਿਖਾਈ ਹੈ। ਤੋ ਦੁਨੀਆ ਦੀ ਚਾਤੁਰਤਾ ਚਲਾਕੀ ਇਸ ਦੇ ਅੰਦਰ ਬਹੁਤ ਆ ਗਈ ਹੈ। ਇਸ ਨਾਲ ਹੰਕਾਰ, ਲੋਭ, ਵਾਸ਼ਨਾ ਵੱਧ ਗਿਆ। ਇਸ ਵਾਸਤੇ ਭਿਅੰਕਰ ਢੰਗ ਦੇ ਜਿਹੜੇ ਅਲ ਛਲ ਕਪਟ ਨੇ, ਇਹ ਪਹਿਲੇ ਨਹੀਂ ਹੁੰਦੇ ਸਨ।
ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਯੁੱਗ ਬਦਲਦੇ ਨੇ ਮਨੁੱਖ ਦੀ ਤਰਜ਼ੇ ਜ਼ਿੰਦਗੀ ਦੇ ਨਾਲ, ਮਨੁੱਖ ਦੇ ਵਿਚਾਰ ਬਦਲਦੇ ਨੇ, ਯੁੱਗ ਬਦਲ ਜਾਂਦੇ। ਇਹਦਾ ਲੰਬਾ ਚੌੜਾ ਖੁਲਾਸਾ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ, ਪਰ ਇਸ ਵਕਤ ਮੇਰਾ ਇਹ ਪ੍ਰਕਰਨ ਨਹੀਂ। ਇਸ ਨੂੰ ਕਲਯੁਗ ਕਿਉਂ ਕਹਿੰਦੇ ਨੇ? ਜੇ ਕੋ ਤਪ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਜੇ ਕੋ ਨਾਮ ਲਏ ਬਦਨਾਮੀ ਕਲ ਕੇ ਲੱਖਣ ਏਈ। ਨਾਮ ਜਪਣ ਵਾਲਾ ਭੋਲਾ ਹੋ ਜਾਏਗਾ ਤੇ ਲੋਕੀ ਕਹਿਣਗੇ ਮੂਰਖ ਹੈ, ਇੰਨਾ ਨਾਮ ਜਪਦਾ ਹੈ। ਅਲਵਰ ਦੇ ਸਾਲਾਨਾ ਇੱਕ ਸਮਾਗਮ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ ਕੋਈ ਤੀਹ ਚਾਲੀ ਸਾਲ ਤੋਂ, ਇੱਕ ਮਾਰਚ ਤੋਂ ਚਾਰ ਮਾਰਚ ਤੱਕ। ਇੱਕ ਟੈਲੀਫੋਨ ਆਪਰੇਟਰ ਹੈ ਨੌਜਵਾਨ, ਹਰ ਸਾਲ ਪਹੁੰਚਦਾ ਹੈ। ਹੁਣ ਤੇ ਉਸਦੀ ਤਬਦੀਲੀ ਦਿੱਲੀ ਹੋ ਗਈ। ਉਹ ਅੱਠੇ ਪਹਿਰ ਬੰਦਗੀ ਕਰਦਾ ਹੈ, ਨਾਮ ਜਪਦਾ ਹੈ। ਅੱਜ ਕੱਲ੍ਹ ਦਿੱਲੀ 'ਚ, ਪਹਿਲੇ ਮੰਦਸੌਰ ਸੀ ਮੱਧ ਭਾਰਤ, ਕਦੀ ਕਦੀ ਅਲਵਰ ਆਉਂਦਾ ਸੀ, ਕਦੀ ਕਦੀ ਦਰਬਾਰ ਸਾਹਿਬ Katha ਸੁਣਨ ਆਉਣਾ। ਅਕਸਰ ਮਹੀਨੇ 'ਚ ਪੰਦਰਾਂ ਦਿਨ ਗੈਰ ਹਾਜ਼ਰ ਰਹਿੰਦਾ ਸੀ, ਆਫਿਸ ਨਹੀਂ ਪਹੁੰਚਦਾ ਸੀ, ਡਿਊਟੀ, ਗੌਰਮੈਂਟ ਡਿਊਟੀ। ਦਸ ਪੰਦਰਾਂ ਹਜ਼ਾਰ ਤਨਖਾਹ ਮਿਲਦੀ ਹੈ ਉਹਨੂੰ, ਲੇਕਿਨ ਕੋਈ ਅਫਸਰ ਉਹਨੂੰ ਡਾਂਟਣ ਨੂੰ ਰਾਜ਼ੀ ਨਹੀਂ ਸੀ, ਡਰਦੇ ਸਨ ਸਾਰੇ, ਉਸ ਨੂੰ ਵਾਹਿਗੁਰੂ ਕਰਕੇ ਬੁਲਾਉਂਦੇ। ਹਰ ਵਕਤ ਬੈਰਾਗੀ ਹਿਰਦਾ, ਰੱਬੀ ਰੰਗੜ। ਮੰਦਸੌਰ ਜਦ ਮੈਂ ਗਿਆ, ਉਹਦੇ ਭਰਾ ਤੇ ਉਹਦੀ ਮਾਂ ਇਹੀ ਆਖੇ, ਇੱਕ ਬੇਵਕੂਫ ਸਾਡੇ ਘਰ ਪੈਦਾ ਹੋ ਗਿਆ, ਪਾਗਲ, ਇਹਨੂੰ ਥੋੜਾ ਸਮਝਾਓ। ਆਖਰ ਇਸ ਦੀ ਵਿਆਹ ਸ਼ਾਦੀ ਕਰਨੀ ਹੈ, ਕੋਈ ਲੜਕੀ ਨੂੰ ਦੇਣ ਨੂੰ ਤਿਆਰ ਨਹੀਂ, ਬੇ ਤੇ ਪਾਗਲ ਹੈ, ਮੂਰਖ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮੈਂ ਉਹਦੀ ਮਾਂ ਨੂੰ ਆਖਿਆ ਤੂੰ ਚਿੰਤਾ ਨਾ ਕਰ, ਜਿਸ ਨੇ ਇਸ ਨੂੰ ਬਣਾਇਆ ਕੋਈ ਇਸ ਦੇ ਸੰਜੋਗ ਵੀ ਬਣਾ ਦੇਗਾ, ਕਿ ਖਾਕ ਸੰਜੋਗ ਬਣਾਏਗਾ, ਲੋਕੀ ਅੰਧੇ ਨੇ, ਪਾਗਲ ਹੈ। ਮੈਂ ਹੈਰਾਨ ਹੋਇਆ ਸੀ, ਅਫਸਰ ਮੁਸਲਮਾਨ ਸੀ ਉੱਥੇ ਟੈਲੀਫੋਨ ਐਕਸਚੇਂਜ ਵਿੱਚ, ਉਹ ਸਨਮਾਨ ਕਰਦਾ ਸੀ, ਨਹੀਂ ਆਇਆ ਤਾਂ ਵੀ ਕੋਈ ਗੱਲ ਨਹੀਂ, ਉਹਦੀ ਗੈਰ ਹਾਜ਼ਰੀ ਵੀ ਨਹੀਂ ਲੱਗਦੀ ਸੀ, ਉਹਨੂੰ ਤਨਖਾਹ ਵੀ ਪੂਰੀ ਮਿਲ ਜਾਂਦੀ ਸੀ। ਇਹ ਮੈਂ ਹੁਣ ਦੀਆਂ ਗੱਲਾਂ ਕਰ ਰਿਹਾ, ਪੁਰਾਣੀਆਂ ਨਹੀਂ। ਇੱਕ ਦਿਨ ਬੀਬੀ ਜਗੀਰ ਕੌਰ ਜਿਹੜੀ ਸ਼੍ਰੋਮਣੀ ਕਮੇਟੀ ਦੇ ਪਿੱਛੇ ਪ੍ਰੈਜ਼ੀਡੈਂਟ ਰਹੇ, ਉਹਨਾਂ ਦਾ ਦੇਵਰ ਮੇਰੇ ਕੋਲ ਆਇਆ। ਉਹਦੀ ਇੱਕ ਬੱਚੀ ਸੀ, ਦਿੱਲੀ ਮਾਤਾ ਜੈ ਕੌਰ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਉਂਦੀ।
ਤੇ ਸਾਰੇ ਟੀਚਰ, ਆਲੇ ਦੁਆਲੇ ਦੇ ਲੋਕ, ਬੱਚੇ ਤੱਕ ਕਹਿੰਦੇ ਨੇ ਮੂੜ ਹੈ, ਪਾਗਲ ਹੈ। ਉਹ ਵੀ ਇਸ ਤਰ੍ਹਾਂ ਦੀ ਭਜਨ ਦੇ ਚ ਲੀਨ। ਮੈਨੂੰ ਕਹਿਣ ਲੱਗੇ, ਗਿਆਨੀ ਜੀ ਤੁਸੀਂ ਭਰਮਣ ਕਰਦੇ ਰਹਿੰਦੇ ਹੋ, ਇਹ ਬੱਚੀ ਸਾਡੀ ਇੱਕ ਪਾਗਲ ਹੈ, ਕਿਧਰੇ ਕੋਈ ਦਿਸ ਪਏ। ਮੈਂ ਕਿਹਾ ਚੰਗੇ ਤੁਸੀਂ ਮਿਲੇ, ਮੈਨੂੰ ਇੱਕ ਪਾਗਲ ਦਿਸਿਆ। ਮੈਂ ਕਿਹਾ ਹੈ ਇੱਕ ਪਾਗਲ। ਦੋਹਾਂ ਦਾ ਆਨੰਦ ਕਾਰਜ ਹੋਇਆ, ਬੀਬੀ ਜਗੀਰ ਕੌਰ ਵੀ ਸ਼ਾਮਲ ਹੋਏ। ਉਹਨਾਂ ਦੇ ਦੇਰ ਦੀ ਲੜਕੀ ਹੈ, ਸਾਰਾ ਦਿਨ ਭਜਨ ਕਰਦੀ ਹੈ, ਰੱਬੀ ਰਸ ਦੇ ਚ ਲੀਨ। ਉਹ ਜਿਹੜਾ ਭੋਲਾਪਨ ਆਉਂਦਾ ਹੈ ਨਾ, ਅੰਦਰੋਂ ਬਾਹਰੋਂ ਇੱਕ ਹੋ ਜਾਣਾ, ਬਾਹਰੋਂ ਇੰਜ ਬੰਦੇ ਨੂੰ ਲੱਗਦਾ ਜਿਵੇਂ ਪਾਗਲ ਹੋਵੇ, ਪਾਗਲ ਹੈ। ਦੂਰ ਕਿਉਂ ਜਾਓ, ਆਖਿਰ ਬੇਦੀਆਂ ਨੇ ਕਹਿ ਦਿੱਤਾ ਸੀ ਇਹ ਗੁਰੂ ਨਾਨਕ ਸੁਦਾਈ ਹੈ, ਕਹਿ ਦਿੱਤਾ ਸੀ ਇਹ ਭੂਤਨਾ ਬੇਤਾਲਾ। ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਸਾਰਾ ਬਨਾਰਸ ਕਹਿੰਦਾ ਸੀ ਇਹ ਕਬੀਰ ਪਾਗਲ ਹੈ। ਲੋਗ ਕਹੇਂ ਕਬੀਰ ਬੌਰਾਨਾ, ਪਾਗਲ ਹੈ। ਲੇਕਿਨ ਹੁਣ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਬੰਦਾ ਹੈ ਜਿਹੜਾ ਸਾਰੇ ਬਨਾਰਸ ਦੇ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦਾ ਇਕੱਠ ਹੈ। ਇੱਕੋ ਤੇ ਮਨੁੱਖ ਹੈ ਸਿਆਣਾ, ਭੋਲਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਕੋ ਨਾਉ ਲਏ ਬਦਨਾਮੀ, ਅਗਰ ਕੋਈ ਅੱਜ ਦੇ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਨਾਮ ਜਪ ਕੇ ਭੋਲਾ ਹੋ ਜਾਏਗਾ, ਬੜੀ ਬਦਨਾਮੀ ਹੋਏਗੀ, ਲੋਕੀ ਪਾਗਲ ਕਹਿਣਗੇ, ਲੋਕੀ ਕਹਿਣਗੇ ਮੂਰਖ, ਲੋਕੀ ਕਹਿਣਗੇ ਮਖੱਟੂ, ਇਸ ਨੂੰ ਕੱਖ ਨਹੀਂ ਆਉਂਦਾ। ਹੁਣ ਕੌਣ ਦੱਸੇ? ਤੁਸੀਂ ਪਦਾਰਥ ਖੱਟਦੇ ਹੋ, ਪਰਮਾਤਮਾ ਨੂੰ ਖੱਟ ਲੈਂਦਾ ਜਿਸ ਨੇ ਸਭ ਕੁਝ ਬਣਾਇਆ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗਵਾਨੇ। ਕਬੀਰ ਕਹਿੰਦੇ ਨੇ ਮੈਂ ਨਿਰਧਨ ਨੇ ਉਹ ਪ੍ਰਾਪਤ ਕਰ ਲਿਆ ਜੋ ਸਾਰੀ ਕਾਇਨਾਤ ਨੂੰ ਬਣਾਉਣ ਵਾਲਾ ਹੈ, ਉਹ ਮੈਨੂੰ ਮਿਲਿਆ। ਉਹਦੇ ਮਿਲਦਿਆਂ ਜੋ ਆਨੰਦ ਬਣਿਆ, ਰਸ ਬਣਿਆ, ਬਿਆਨ ਤੋਂ ਪਰੇ। ਤੋ ਖੈਰ, ਧਨ ਕਮਾਉਣ ਲਈ ਸਮਾਂ ਹੈ, ਧਰਮ ਕਮਾਉਣ ਲਈ ਨਹੀਂ। ਧਨ ਕਮਾਉਣ ਲਈ ਮਨੁੱਖ ਅਕਲ ਵਰਤਦਾ ਹੈ, ਧਰਮ ਕਮਾਉਣ ਲਈ ਨਹੀਂ। ਕੁਛ ਤੇ ਅਕਲ ਵਰਤ, ਸੋਚ ਸਮਝ। ਧਨ ਕਮਾਉਣ ਲਈ ਸਰੀਰਕ ਸ਼ਕਤੀ ਖਰਚ ਕਰਦਾ ਹੈ, ਧਰਮ ਲਈ ਨਹੀਂ। ਇਸ ਵਾਸਤੇ ਇਹ ਯੁੱਗ ਧਨ ਦੇ ਚ ਅੱਗੇ ਵੱਧਦਾ ਜਾ ਰਿਹਾ ਹੈ, ਧਰਮ ਦੇ ਚ ਪਛੜਦਾ ਜਾ ਰਿਹਾ, ਪਛੜਦਾ ਜਾ ਰਿਹਾ। ਸਤਯੁਗ ਦੇ ਸਭ ਤੋਂ ਸਿਆਣਾ ਉਸ ਨੂੰ ਕਹਿੰਦੇ ਸਨ ਜਿਸ ਦੇ ਕੋਲ ਧਰਮ ਹੈ। ਕਲਯੁਗ ਦੇ ਸਭ ਤੋਂ ਸਿਆਣਾ ਉਸ ਨੂੰ ਕਹਿੰਦੇ ਨੇ ਜਿਹਦੇ ਕੋਲ ਧਨ ਹੈ।
ਗੁਰੂ ਨਾਨਕ ਕਹਿੰਦੇ ਨਹੀਂ, ਉਹ ਸਭ ਤੋਂ ਸਿਆਣਾ ਨਹੀਂ ਹੋ ਸਕਦਾ। ਮਾਇਆ ਧਾਰੀ ਅਤ ਅੰਨਾ ਬੋਲਾ। ਔਖੇ ਨਾ ਹੋਣਾ, ਮੈਨੂੰ ਇਹ ਨਹੀਂ ਪਤਾ ਤੁਸੀਂ ਬੋਲ ਬਰਦਾਸ਼ਤ ਕਰੋਗੇ ਕਿ ਨਹੀਂ। ਇਤਨਾ ਮਸਰੂਫ ਹੈ, ਇਤਨਾ ਮਸਰੂਫ ਹੈ ਧਰਮ ਲਈ, ਪਰਮਾਤਮਾ ਲਈ, ਤੇ ਉਹਦੇ ਕੋਲ ਸਮਾਂ ਹੀ ਕੋਈ ਨਹੀਂ, ਤੇ ਸਿਆਣਾ ਕਿਸ ਤਰ੍ਹਾਂ ਹੋ ਸਕਦਾ ਹੈ? ਅਤ ਅੰਨਾ ਬੋਲਾ, ਸੱਚ ਵੇਖ ਨਹੀਂ ਸਕਦਾ, ਸੱਚ ਸੁਣ ਨਹੀਂ ਸਕਦਾ। ਸੱਚ ਨੂੰ ਸਮਝਣ ਦੀ ਅਕਲ ਕਿੱਥੇ, ਬੋਧ ਕਿੱਥੇ? ਬਦਕਿਸਮਤੀ ਹੈ ਸਮਾਜ ਦੇ ਮੁਖੀ, ਰਾਜਨੀਤੀ ਦੇ ਮੁਖੀ ਇਸ ਤਰ੍ਹਾਂ ਦੇ ਲੋਕ ਨੇ ਸਾਰੀ ਦੁਨੀਆ 'ਚ। ਇਹੀ ਕਾਰਨ ਹੈ ਧਰਮ ਪਛੜਦਾ ਜਾ ਰਿਹਾ। ਸਾਰੇ ਯੂਰਪ ਦੇ ਚਰਚ ਤੇ ਉਜੜ ਗਏ ਨੇ, ਬੰਦ ਪਏ ਨੇ, ਤਾਲੇ ਲੱਗ ਗਏ ਨੇ, ਦੀਵਾ ਬੱਤੀ ਵੀ ਨਹੀਂ ਆਉਂਦੀ। ਬੇਸ਼ਤਰ ਮੰਦਰ ਭਾਰਤ ਦੇ ਚ ਉਜੜ ਗਏ ਨੇ, ਬੇਸ਼ਤਰ ਗੁਰਦੁਆਰੇ ਬੇਰੌਣਕ ਨੇ, ਕੁਝ ਵੀ ਨਹੀਂ ਹੈ। ਭਾਵੇਂ ਕੈਲੀਫੋਰਨੀਆ ਅਮਰੀਕਾ 'ਚ ਮੈਂ ਗੁਰਦੁਆਰੇ ਦੇਖ ਕੇ ਦੰਗ ਰਿਹਾ, ਦਸ ਦਸ ਹਜ਼ਾਰ ਬੰਦਾ ਇੱਕੋ ਹੀ ਹਾਲ 'ਚ ਬੈਠ ਸਕਦਾ, ਇਤਨੇ ਵੱਡੇ ਹਾਲ, ਬਹੁਤ ਵੱਡੇ ਪਾਰਕਿੰਗ ਲਾਟ, ਪੰਜ ਪੰਜ ਹਜ਼ਾਰ ਕਾਰਾਂ ਖੜੀਆਂ ਹੋ ਸਕਦੀਆਂ। ਸੰਗਰਾਂਦ ਵਾਲੇ ਦਸ ਦਿਨ ਦਸ ਪੰਦਰਾਂ ਬੰਦੇ ਆਉਂਦੇ ਨੇ, ਮਹੀਨਾ ਭਰ ਖਾਲੀ, ਕੋਈ ਇੱਕ ਬੰਦਾ ਮੱਥਾ ਟੇਕਣ ਵੀ ਨਹੀਂ ਆਉਂਦਾ। ਔਰ ਇਹੀ ਹਾਲਤ ਭਾਰਤ ਦੀ ਹੈ। ਜੇ ਕੋ ਸਤ ਕਰੇ ਸੋ ਝੀਜੇ, ਤਪ ਘਰ ਤਪ ਨ ਹੋਈ, ਜੇ ਕੋ ਨਾਉ ਲਏ ਬਦਨਾਮੀ, ਕਲ ਕੇ ਲੱਖਣ ਇਹੀ। ਇਹ ਕਲਯੁਗ ਦੇ ਲੱਛਣ ਨੇ। ਮਹਾਰਾਜ ਕਹਿੰਦੇ ਨੇ ਇਸ ਵਾਸਤੇ ਕਲਯੁਗ ਕਹਿੰਦੇ ਨੇ, ਕੋਈ ਸੂਰਜ ਨਹੀਂ ਬਦਲ ਗਿਆ, ਚੰਦਰਮਾ ਨਹੀਂ ਬਦਲ ਗਿਆ, ਜ਼ਮੀਨ ਨਹੀਂ ਬਦਲ ਗਈ, ਆਸਮਾਨ ਨਹੀਂ ਬਦਲਿਆ, ਸਾਗਰ ਨਹੀਂ ਬਦਲਿਆ, ਹਵਾ ਨਹੀਂ ਬਦਲੀ, ਕੁਝ ਵੀ ਨਹੀਂ ਬਦਲਿਆ। ਸਿਰਫ ਮਨੁੱਖ ਦੀ ਸੋਚਣੀ ਬਦਲ ਗਈ ਹੈ, ਸਿਰਫ ਮਨੁੱਖ ਦੇ ਵਿਚਾਰ ਬਦਲ ਗਏ ਨੇ, ਸਿਰਫ ਮਨੁੱਖ ਦੀ ਤਰਜ਼ੇ ਜ਼ਿੰਦਗੀ ਬਦਲ ਗਈ ਹੈ, ਸਿਰਫ ਮਨੁੱਖ ਦੇ ਜੀਵਨ ਦਾ ਢੰਗ ਬਦਲ ਗਿਆ। ਪਹਿਲੇ ਭੋਲਾ ਹੁੰਦਾ ਸੀ, ਹੁਣ ਚਲਾਕ ਹੈ, ਬਸ ਇੰਨੀ ਗੱਲ, ਚਲਾਕ ਹੈ। ਭੋਲੇ ਮਨੁੱਖ ਦੀ ਪਹਿਚਾਣ ਅੰਦਰੋਂ ਬਾਹਰੋਂ ਇੱਕ, ਚਲਾਕ ਮਨੁੱਖ ਦੀ ਪਹਿਚਾਣ ਬਾਹਰੋਂ ਕੁਛ ਹੋਰ, ਅੰਦਰੋਂ ਕੁਛ ਹੋਰ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਜਿਤਨਾ ਚਲਾਕ ਇਸ ਸਦੀ ਦਾ ਮਨੁੱਖ ਹੈ, ਇਸ ਯੁੱਗ ਦਾ ਮਨੁੱਖ ਪੁਰਾਣੇ ਨਹੀਂ ਸਨ, ਇਤਨੀ ਮੈਂ ਅਰਜ਼ ਕਰਦੇ ਹਾਂ। ਉਸ ਜ਼ਮਾਨੇ ਦੇ ਮਨੁੱਖ ਜੈਸੇ ਜੈਸੇ ਪਿੱਛੇ ਜਾਓਗੇ, ਸਤਯੁਗ ਤੇ ਬਿਲਕੁਲ ਭੋਲਾ, ਬੱਚੇ ਦੀ ਤਰ੍ਹਾਂ ਸੀ।
ਜੈਸੇ ਬੱਚਾ ਭੋਲਾ ਹੈ, ਮਾਸੂਮ ਬੱਚੇ ਨੂੰ ਕਹਿ ਦੇ ਨਾ ਬਾਹਰ ਜਿਹੜਾ ਮਿਲਣ ਆਇਆ, ਜਾ ਉਸ ਨੂੰ ਕਹਿ ਦੇ ਮੈਂ ਘਰ ਦੇ ਚ ਨਹੀਂ ਆ। ਜੇ ਪਿਤਾ ਉਸ ਨੂੰ ਇਸ ਤਰ੍ਹਾਂ ਕਹਿ ਦੇਵੇ ਤੇ ਬੱਚਾ ਜਾ ਕੇ ਇਹੀ ਆਖਦਾ, ਬਾਪੂ ਨੇ ਆਖਿਆ ਬਾਪੂ ਘਰ ਕੋਈ ਨਹੀਂ, ਜਾਓ ਤੁਸੀਂ। ਉਹਨੂੰ ਗੱਲ ਬਣਾਣੀ ਥੋੜੀ ਆਉਂਦੀ, ਭੋਲਾ ਅੰਦਰੋਂ ਬਾਹਰੋਂ ਇੱਕ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਲਾਨੀਆਂ ਕਹਿੰਦੇ ਨੇ, ਮੈਂ ਉਸ ਨੂੰ ਮਨੁੱਖ ਹੀ ਮੰਨਣ ਨੂੰ ਤਿਆਰ ਨਹੀਂ ਜਿਹਦੀ ਜ਼ਬਾਨ ਤੇ ਕੁਛ ਹੋਰ ਹੈ, ਜਿਹਦੀ ਦਿਲ ਵਿੱਚ ਕੁਛ ਹੋਰ ਹੈ। ਮੈਂ ਚਲਾਕ ਮਨੁੱਖ ਨੂੰ ਮਨੁੱਖ ਹੀ ਨਹੀਂ ਮੰਨਦਾ। ਗੁਰੂ ਗੋਬਿੰਦ ਸਿੰਘ ਜੀ। ਹਮੋ ਮਰਦ ਬਾਇਤ ਸ਼ਬਦ ਸੁਖਨਵਰ ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਨੁੱਖ ਤੇ ਉਹ ਹੈ ਜੋ ਦਿਲ ਦੇ ਚ ਹੈ ਉਹੀ ਜ਼ਬਾਨ ਤੇ ਹੈ, ਜੋ ਜ਼ਬਾਨ ਤੇ ਹੈ ਉਹੀ ਦਿਲ ਦੇ ਚ ਹੈ। ਬਾਬਾ ਫਰੀਦ ਕਹਿੰਦੇ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਤੇ ਕੱਚੇ ਨੇ।